ਇਹ ਖਬਰ
ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਮਤਲਬ ਜਿਹੜੇ ਦਿੱਤੇ ਗਏ ਹੈਗੇ ਐਫੀਡੇਵਿਟ, ਉਹਦੇ ਮੁਤਾਬਕ ਲਗਭਗ ਜਿਹੜਾ ਕਰਮਜੀਤ ਅਨਮੋਲ ਕੋਲੇ 15 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਹੈਗੀ ਆ। ਕਰਮਜੀਤ ਅਨਮੋਲ ਦੇ ਤਿੰਨ ਘਰ ਹੈਗੇ ਆ, ਮੋਹਾਲੀ ਵੀ ਉਹਨਾਂ ਦਾ ਘਰ ਹੈਗਾ, ਸੰਗਰੂਰ ਵੀ ਹੈਗਾ ਤੇ ਕੈਨੇਡਾ ਦੇ ਵਿੱਚ ਵੀ ਘਰ ਹੈਗਾ। ਤੇ ਕੈਨੇਡਾ ਦੇ ਵਿੱਚ ਬਕਾਇਦਾ ਤੌਰ 'ਤੇ, ਕਿਉਂਕਿ ਉੱਥੋਂ ਤੋਂ PR ਹੈਗੇ ਆ, ਕੈਨੇਡਾ ਦਾ ਉਹਨਾਂ ਕੋਲ ਜਿਹੜਾ ਹੈਗਾ ਬੈਂਕ ਖਾਤੇ ਵੀ ਹੈਗੇ ਆ ਤੇ ਉੱਥੇ ਵੀ ਕੁਛ ਨਾ ਕੁਛ ਪੈਸੇ ਹੈਗੇ ਆ। ਤੇ ਜਿਹੜੇ ਇਹਨਾਂ ਵੱਲੋਂ ਆਪਦੇ ਅਸਾਸਿਆਂ ਬਾਰੇ ਜਾਂ ਆਪਦੀ ਜਾਇਦਾਦ ਬਾਰੇ ਐਫੀਡੇਵਿਟ ਦਿੱਤੇ ਗਏ ਆ, ਉਹਦੇ 'ਚ ਕਰਮਜੀਤ ਅਨਮੋਲ ਤੇ ਹੰਸ ਰਾਜ ਹੰਸ ਦੀ ਜਾਇਦਾਦ ਲਗਭਗ ਬਰੋਬਰ ਜੇ ਆਈ ਹੈਗੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਵੱਖ-ਵੱਖ ਉਮੀਦਵਾਰ ਆਪਣੀਆਂ ਨਾਮਜ਼ਦਗੀਆਂ ਦਾਖਲ ਕਰ ਰਹੇ ਆ ਤੇ ਨਾਲ ਦੀ ਨਾਲ ਆਪਣੀ ਜ਼ਮੀਨ ਜਾਇਦਾਦ ਦੇ ਵੀ ਵੇਰਵੇ ਦੇ ਰਹੇ ਆ। ਤੇ ਆਓ ਹੁਣ ਗੱਲ ਕਰਦੇ ਆ ਕਰਮਜੀਤ ਸਿੰਘ ਅਨਮੋਲ ਦੀ ਜਾਇਦਾਦ ਨੂੰ ਲੈ ਕੇ। ਕਰਮਜੀਤ ਸਿੰਘ ਅਨਮੋਲ ਵੀ ਓਨਾ ਹੀ ਅਮੀਰ ਨਿਕਲਿਆ, ਓਨਾ ਹੀ ਕਰੋੜਪਤੀ ਨਿਕਲਿਆ ਜਿੰਨਾ ਭਾਜਪਾ ਦਾ ਉਮੀਦਵਾਰ ਹੰਸਰਾਜ ਹੰਸ। ਤੇ ਆਓ ਹੁਣ ਗੱਲ ਕਰਦੇ ਹਾਂ ਕਰਮਜੀਤ ਸਿੰਘ ਅਨਮੋਲ ਦੀ ਜਾਇਦਾਦ ਨੂੰ ਲੈ ਕੇ, ਜਿਹੜੀ ਉਹਨਾਂ ਨੇ ਖੁਦ ਨਸ਼ਰ ਕੀਤੀ ਆ ਕਿ ਵਿਦੇਸ਼ਾਂ ਦੇ ਵਿੱਚ ਉਹਨਾਂ ਦੇ ਕਿੰਨੇ ਖਾਤੇ ਆ, ਵਿਦੇਸ਼ਾਂ ਦੇ ਵਿੱਚ ਕਿੰਨੀ ਜਾਇਦਾਦ ਆ ਜਾਂ ਫਿਰ ਪੰਜਾਬ ਦੇ ਵਿੱਚ ਉਹਨਾਂ ਕੋਲੇ ਕਿੰਨੀ ਜ਼ਮੀਨ ਜਾਇਦਾਦ ਆ। ਆਓ ਇਹ ਸਾਰੇ ਕਾਸੇ ਬਾਰੇ ਪੁੱਛਦੇ ਆ। ਜਿਹੜਾ ਉਹਨਾਂ ਨੇ ਆਪਣਾ ਹਲਫੀਆ ਬਿਆਨ ਦਾਖਲ ਕੀਤਾ, ਉਹਦੇ ਮੁਤਾਬਕ ਆਪਣੀ ਜਾਇਦਾਦ ਕਿੰਨੇ ਕਰੋੜ ਦੀ ਨਸ਼ਰ ਕੀਤੀ ਗਈ ਆ, ਇਸ ਬਾਰੇ ਗੱਲਬਾਤ ਕਰਦੇ ਆ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਦੇ ਨਾਲ।
ਹਾਲੇ ਸਾਹਿਬ, ਜਿਹੜਾ ਆਮ ਆਦਮੀ ਪਾਰਟੀ ਦੇ Faridkot ਤੋਂ ਉਮੀਦਵਾਰ ਆ, ਕਲਾਕਾਰ ਆ ਜਿਹੜੇ ਕਰਮਜੀਤ ਸਿੰਘ ਅਨਮੋਲ ਆ, ਜੋ ਉਹਨਾਂ ਨੇ ਆਪਦੇ ਇੱਥੇ ਆਖਰੀ ਦਿਨ ਨਾਮਜ਼ਦਗੀ ਪੱਤਰ ਦਾਖਲ ਕੀਤੇ। ਇਸ ਮੌਕੇ ਉਹਨਾਂ ਦੇ ਨਾਲ ਬੀਨੂ ਢਿੱਲੋਂ ਤੇ ਗਿੱਪੀ ਗਰੇਵਾਲ ਵੀ ਆਏ ਸੀ। ਹਾਲਾਂਕਿ ਸੰਭਾਵਨਾ ਇਹ ਸੀ ਕਿ ਮੁੱਖ ਮੰਤਰੀ ਪੰਜਾਬ ਆਉਣਗੇ, ਪਰ ਉਹ ਅੱਜ ਨਹੀਂ ਆਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਹੈਗਾ ਕਰਮਜੀਤ ਅਨਮੋਲ ਦੇ ਪ੍ਰਚਾਰ ਲਈ 17 ਤਰੀਕ ਨੂੰ Faridkot ਨੂੰ ਆ ਰਹੇ ਆ। ਹੁਣ ਤੱਕ Faridkot ਲੋਕ ਸਭਾ ਹਲਕੇ ਜਿਹੜੇ 22 ਉਮੀਦਵਾਰਾਂ ਨੇ ਆਪਦੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਆ ਤੇ ਜਿਹੜੇ ਇਹਨਾਂ ਵੱਲੋਂ ਆਪਦੇ ਅਸਾਸਿਆਂ ਬਾਰੇ ਜਾਂ ਆਪਦੀ ਜਾਇਦਾਦ ਬਾਰੇ ਐਫੀਡੇਵਿਟ ਦਿੱਤੇ ਗਏ ਆ, ਉਹਦੇ 'ਚ ਕਰਮਜੀਤ ਅਨਮੋਲ ਤੇ ਹੰਸ ਰਾਜ ਹੰਸ ਦੀ ਜਾਇਦਾਦ ਲਗਭਗ ਬਰੋਬਰ ਜੇ ਆਈ ਹੈਗੀ ਹੈ। ਕਰਮਜੀਤ ਅਨਮੋਲ ਜਿਹੜਾ 2018 'ਚ 1 ਕਰੋੜ 20 ਲੱਖ ਰੁਪਏ ਮਹੀਨਾ ਕਮਾਉਂਦਾ ਸੀ, ਸਾਲ ਦਾ ਕਮਾਉਂਦਾ ਸੀ, ਹੁਣ ਇਸ ਟਾਈਮ ਉਹ ਕਰੀਬ ਜਿਹੜਾ ਹੈਗਾ 40 ਲੱਖ ਰੁਪਏ ਸਾਲ ਦਾ ਕਮਾ ਰਿਹਾ। ਸ਼ਾਇਦ ਕਰੋਨਾ ਕਰਕੇ ਫਿਲਮਾਂ ਦਾ ਕੰਮ ਵਗੈਰਾ ਘਟਿਆ ਹੈਗਾ ਜਾਂ WhatsApp ਇਸ ਤਰ੍ਹਾਂ ਹੈਗਾ। ਕਰਮਜੀਤ ਅਨਮੋਲ ਦੇ ਤਿੰਨ ਘਰ ਹੈਗੇ ਆ, ਮੋਹਾਲੀ ਵੀ ਉਹਨਾਂ ਦਾ ਘਰ ਹੈਗਾ, ਸੰਗਰੂਰ ਵੀ ਹੈਗਾ ਤੇ ਕੈਨੇਡਾ ਦੇ ਵਿੱਚ ਵੀ ਘਰ ਹੈਗਾ। ਤੇ ਕੈਨੇਡਾ ਦੇ ਵਿੱਚ ਬਕਾਇਦਾ ਤੌਰ 'ਤੇ, ਕਿਉਂਕਿ ਉੱਥੋਂ ਤੋਂ PR ਹੈਗੇ ਆ, ਕੈਨੇਡਾ ਦਾ ਉਹਨਾਂ ਕੋਲ ਜਿਹੜਾ ਹੈਗਾ ਬੈਂਕ ਖਾਤੇ ਵੀ ਹੈਗੇ ਆ ਤੇ ਉੱਥੇ ਵੀ ਕੁਛ ਨਾ ਕੁਛ ਪੈਸੇ ਹੈਗੇ ਆ। ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਮਤਲਬ ਜਿਹੜੇ ਦਿੱਤੇ ਗਏ ਹੈਗੇ ਐਫੀਡੇਵਿਟ, ਉਹਦੇ ਮੁਤਾਬਕ ਲਗਭਗ ਜਿਹੜਾ ਕਰਮਜੀਤ ਅਨਮੋਲ ਕੋਲੇ 15 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਹੈਗੀ ਆ ਤੇ ਉਹਦੇ ਕੋਲੇ ਖੇਤੀਯੋਗ ਜ਼ਮੀਨ ਵੀ ਹੈਗੀ ਆ, ਘਰ ਵੀ ਹੈਗੇ ਆ, ਗੱਡੀਆਂ ਕਾਰਾਂ ਵੀ ਹੈਗੀਆਂ ਤੇ ਵਿਦੇਸ਼ੀ ਬੈਂਕ ਖਾਤੇ ਵੀ ਹੈਗੇ ਆ, ਇੱਥੇ ਵੀ ਬੈਂਕ ਖਾਤੇ ਹੈਗੇ ਆ। ਕੁੱਲ ਮਿਲਾ ਕੇ ਮਤਲਬ ਹੰਸਰਾਜ ਹੰਸ ਤੇ ਜਿਹੜਾ ਕਰਮਜੀਤ ਅਨਮੋਲ ਆ, ਉਹ ਆਰਥਿਕ ਤੌਰ ਤੇ ਦੋਵੇਂ ਬਰੋਬਰ ਦੇ ਹੈਗੇ ਆ। ਦੋਵੇਂ ਕਲਾਕਾਰ ਦੇ ਖੇਤਰ ਦੇ ਵਿੱਚੋਂ ਹੈਗੇ ਆ। ਦੋਵੇਂ ਜਿਹੜੇ ਇੱਕ ਮਜ਼ਬੂਤ ਕਲਾਕਾਰ ਸੀ, ਇਸ ਕਰਕੇ ਆਰਥਿਕ ਪੱਖੋਂ ਵੀ ਜਿਹੜੇ ਆ ਇਹ ਦੋਵੇਂ ਕਲਾਕਾਰ ਆ ਜਿਹੜੇ ਉਹ ਕਾਫੀ ਮਜ਼ਬੂਤ ਹੋਏ ਆ। ਅੱਜ ਜਿਹੜਾ ਉਹਨਾਂ ਐਫੀਡੇਵਿਟ ਦਿੱਤਾ, ਉਹ ਤੋਂ ਇਹੀ ਪਤਾ ਲੱਗਾ ਕਿ ਕਰਮਜੀਤ ਅਨਮੋਲ ਕੋਲੇ ਇੱਕ ਆਮ ਨਾਗਰਿਕਾਂ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਤੇ ਉਹ ਇੱਕ ਦਰਮਿਆਨੀ ਮਤਲਬ ਅਮੀਰ ਉਮੀਦਵਾਰ ਵਜੋਂ ਆਪਾਂ ਉਹਨੂੰ ਜਾਣ ਸਕਦੇ ਹੈਗੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।